ਸੋ ਇਹ ਪਾਵਨ ਪਵਿੱਤਰ ਸਥਾਨ ਸ੍ਰੀ ਕੋਠਾ ਸਾਹਿਬ, ਜਿੱਥੋਂ ਦਾ ਮੇਲਾ 6 ਫਰਵਰੀ ਤੋਂ ਲੈ ਕੇ 11 ਮਾਰਚ ਤੱਕ ਚੱਲ ਰਿਹਾ ਹੈ ਸ਼੍ਰੋਮਣੀ ਕਮੇਟੀ ਦੇ ਰਿਕਾਰਡ ਮੁਤਾਬਕ। ਪਰ ਜੋ ਮੇਲਾ ਪੁੰਨਿਆਂ ਨੂੰ ਲੱਗਦਾ, ਪੁੰਨਿਆਂ ਤੇ ਹੀ ਸਮਾਪਤ ਹੁੰਦਾ ਇੱਕ ਮਹੀਨਾ, ਜੋ ਕਿ 24 ਫਰਵਰੀ ਤੋਂ ਚੱਲਣਾ ਹੈ ਅਸਲ ਵਿੱਚ ਮੇਲਾ ਤੇ 24 ਮਾਰਚ ਤੱਕ ਚੱਲਣਾ ਹੈ। ਪਰ ਅੱਜ ਵੀ ਪਹਿਲਾ ਐਤਵਾਰ, ਬਸੰਤ ਦੇ ਪਿੱਛੇ ਪਹਿਲਾ ਐਤਵਾਰ ਜੋ ਹੁੰਦਾ, ਉਸ ਦੇ ਮੁਤਾਬਕ ਜੋ ਮੇਲਾ ਚੱਲਦਾ ਹੈ, ਉਹ ਮੇਲਾ ਅੱਜ ਸ਼ੁਰੂ ਹੋਇਆ 18 ਤਰੀਕ ਦਾ। 18 ਤਰੀਕ ਨੂੰ ਅੱਜ ਮੇਲਾ ਸ਼ੁਰੂ ਹੋ ਕੇ ਤੇ ਜੋ ਜੀ ਚੱਲੂਗਾ, ਉਹ ਚੱਲ ਰਿਹਾ ਜੀ। ਵੇਖੋ ਸੰਗਤਾਂ, ਬੇਹੱਦ ਸੰਗਤਾਂ ਪਹੁੰਚੀਆਂ, ਜਿਹੜੀਆਂ ਸੰਗਤਾਂ ਪਹੁੰਚੀਆਂ, ਵੇਖੋ ਝੂਲੇ ਕਿੱਡੇ ਕਿੱਡੇ ਤਗੜੇ ਚੱਲਣ ਡਏ ਆ। ਸੋ ਆਓ ਪਿਆਰਿਓ, ਇਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਈਏ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਹ ਹੈ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਜੀ ਵੱਲਾ। ਇੰਨੀਆਂ ਸ਼ਬਦ ਕਹਿੰਦਾ ਹੋਇਆ ਖਿਮਾ ਦਾ ਜਾਚਕ, ਹੋਈ ਭੁੱਲਾਂ ਦੀਆਂ ਮੁਆਫੀ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਹੀ ਸੰਗਤਾਂ ਵਡਭਾਗੀ ਹਨ, ਜੋ ਹਰ ਸਾਲ ਅੱਜ ਪਹਿਲੀ ਚੌਂਕੀ ਪਹੁੰਚੀ ਹੈ। ਜਿਸ ਤਰ੍ਹਾਂ ਤਿੰਨ ਚੌਂਕੀਆਂ ਜਿਹੜੀਆਂ ਹਨ, ਹਰ ਐਤਵਾਰ ਇੱਕ ਚੌਂਕੀ, ਦੂਸਰੀ ਚੌਂਕੀ 25 ਤਰੀਕ ਨੂੰ ਤੇ ਤੀਸਰੀ 3 ਮਾਰਚ ਨੂੰ ਪਹੁੰਚਣੀ ਹੈ। ਅੱਜ ਪਹਿਲੀ ਚੌਂਕੀ ਅੰਮ੍ਰਿਤ ਵੇਲਾ ਮਾਸਟਰ ਬਲਦੇਵ ਸਿੰਘ ਜੀ, ਸਰਦਾਰ ਕੁਲਵੰਤ ਸਿੰਘ ਜੀ ਤੇ ਬਲਰਾਜ ਸਿੰਘ ਜੀ ਸੰਗਤਾਂ ਨੂੰ ਲੈ ਕਰਕੇ ਪਹੁੰਚੇ ਹਨ। ਜੀ ਆਇਆਂ ਨੂੰ। ਹੁਣ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਾਹਿਬ ਇਹਨਾਂ ਪ੍ਰਬੰਧਕ ਜਨਾਂ ਨੂੰ ਗੁਰੂ ਘਰੋਂ ਸਿਰਪਾਉ ਦੀ ਬਖਸ਼ਿਸ਼ ਜਿਹੜੀ ਹੈ ਉਹ ਦੇਣਗੇ। ਨਾਲ ਹੀ ਗੁਰੂ ਕੀ ਦੇਗ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੇ ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ ਅਤੇ ਉਹਦੇ ਨਾਲ ਨਾਲ ਹੀ ਸਰਦਾਰ ਜੋਗਿੰਦਰ ਸਿੰਘ ਜੀ, ਜੋ ਕਿ ਮੌਜੂਦਾ ਮੈਨੇਜਰ ਸ੍ਰੀ ਕੋਠਾ ਸਾਹਿਬ ਦੇ ਹਨ, ਉਹਨਾਂ ਦਾ ਵੀ ਬਹੁਤ ਹੀ ਸੋਹਣਾ ਸੁਭਾਅ ਤੇ ਉਹ ਸਾਡੇ ਨਾਲ ਬਹੁਤ ਸੇਵਾ ਕਰਾ ਰਹੇ ਹਨ। 6 ਤਰੀਕ ਤੋਂ ਹੀ ਸਾਡੇ ਨਾਲ ਸੇਵਾ 'ਚ ਰੁੱਝੇ ਹਨ, ਜੋ ਕਿ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਹਦੇ ਨਾਲ ਨਾਲ ਹੀ ਇਹਨਾਂ ਨੇ ਇੱਥੋਂ ਦੇ ਪ੍ਰਬੰਧ ਨੂੰ ਮੁੱਖ ਰੱਖਦਿਆਂ ਹੋਇਆ ਬਹੁਤ ਸੋਹਣਾ ਪ੍ਰਬੰਧ ਕੀਤਾ, ਸੁਚੱਜੇ ਢੰਗ ਨਾਲ ਸਾਰਾ ਪ੍ਰਬੰਧ ਚੱਲ ਰਿਹਾ ਇੱਥੋਂ ਦਾ। ਅਤੇ ਇਹਦੇ ਨਾਲ ਹੀ ਸਰਦਾਰ ਧਾਮੀ ਸਾਹਿਬ ਜੀ, ਜੋ ਕਿ ਸਾਡੇ ਮੌਜੂਦਾ ਪ੍ਰਧਾਨ ਸਾਹਿਬ ਨੇ, ਅਤੇ ਸਕੱਤਰ ਪ੍ਰਤਾਪ ਸਿੰਘ ਹੋਣੀਂ ਵੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਬਹੁਤ ਸੋਹਣਾ ਸੁਚੱਜੇ ਤਰੀਕੇ ਨਾਲ ਪ੍ਰਬੰਧ ਨੂੰ ਸੰਭਾਲਿਆ ਅਤੇ ਸੰਗਤਾਂ ਦੀ ਦੇਖ ਰੇਖ ਵਿੱਚ ਇਹ ਪ੍ਰਬੰਧ ਜੋ ਚੱਲ ਰਿਹਾ ਹੈ ਅਤੇ ਸੰਗਤਾਂ ਦੇ ਇੱਥੇ ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਅਤੇ ਇਹ ਮੇਲਾ ਜੋ ਕਿ 11 ਮਾਰਚ ਤੱਕ ਇੱਥੇ ਚੱਲੇਗਾ। ਸੋ ਹੁੰਮ ਹੁਮਾ ਕੇ ਸੰਗਤਾਂ ਦੇ ਦਰਸ਼ਨ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਵੱਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਦਾ ਇੱਕ ਮਾਣ ਮੱਤਾ ਮੇਲਾ ਹੈ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਥੇ ਚਰਨ ਪਾਉਣ ਕਰਕੇ ਇਹ ਮਾਣ ਮੱਤਾ ਮੇਲਾ ਸ਼ੁਰੂ ਹੋਇਆ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੱਖਣ ਸ਼ਾਹ ਲੁਬਾਣਾ, ਜੋ ਇਤਿਹਾਸ ਮੁਤਾਬਕ ਬਹੁਤ ਤਗੜਾ ਸੌਦਾਗਰ ਹੋਇਆ ਹੈ, ਉਹ ਜਦੋਂ ਉਸ ਦਾ ਬੇੜਾ ਸਮੁੰਦਰ ਦੇ ਵਿੱਚ ਡੱਕੋ ਡੋਲੇ ਖਾ ਰਿਹਾ ਸੀ ਤਾਂ ਉਸਨੇ ਅਰਦਾਸ ਬੇਨਤੀ ਗੁਰੂ ਨਾਨਕ ਲੇਵਾ ਘਰ ਨੂੰ ਕੀਤੀ ਸੀ। ਉਸ ਦੀ ਅਰਦਾਸ ਸਵੀਕਾਰ ਹੋਈ, ਬੇੜਾ ਬੰਨੇ ਲੱਗਾ। 500 ਮੋਹਰਾਂ ਸੁੱਖੀਆਂ ਸੀ। ਉਸਨੇ ਮੋਹਰਾਂ ਲੈ ਕੇ ਜਦੋਂ ਬਾਬੇ ਬਕਾਲੇ ਸਾਹਿਬ ਪੁੱਜਾ ਤਾਂ ਉੱਥੇ ਵੇਖਿਆ ਕਿ 22 ਮੰਜੀਆਂ ਲੱਗੀਆਂ ਹਨ। ਉਸ ਨੂੰ ਸ਼ੰਕਾ ਹੋਈ। ਉਸਨੇ ਸ਼ੰਕਾ ਨਿਵਰਤ ਕਰਨ ਵਾਸਤੇ ਪੰਜ ਪੰਜ ਮੋਹਰਾਂ ਉਹਨਾਂ ਸਭ ਦੇ ਅੱਗੇ ਰੱਖਦਾ ਆਇਆ, ਪਰ ਉਸ ਦੀ ਸ਼ੰਕਾ ਨਿਵਰਤ ਨਹੀਂ ਹੋਈ। ਉਹਨੇ ਜਦੋਂ ਅਖੀਰ ਤੇ ਸਾਰੀਆਂ ਮੰਜੀਆਂ ਮੁੱਕ ਗਈਆਂ ਤਾਂ ਪੁੱਛਿਆ ਕਿ ਹੋਰ ਵੀ ਇੱਥੇ ਕੋਈ ਹੈ? ਤਾਂ ਉੱਥੋਂ ਦੀਆਂ ਸੰਗਤਾਂ ਨੇ ਆਖਿਆ, ਤੇਗੇ ਨਾਂ ਦਾ ਇੱਕ ਮਹਾਂਪੁਰਸ਼ ਭੋਰੇ ਦੇ ਵਿੱਚ ਤਪ ਕਰ ਰਿਹਾ ਹੈ। ਤਾਂ ਉਸਨੇ ਫਿਰ ਮੱਖਣ ਸ਼ਾਹ ਲੁਬਾਣਾ ਭੋਰੇ ਦੇ ਵਿੱਚ ਗਿਆ। ਭੋਰੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਪੰਜ ਮੋਹਰਾਂ ਰੱਖੀਆਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੱਥ ਫੜ ਕੇ ਕਿਹਾ, ਮੱਖਣ ਸ਼ਾਹ, ਸੁੱਖ ਦਾ 500 ਆ, ਚੜ੍ਹਾਉਣਾ ਪੰਜ। ਅਜੇ ਤਾਂ ਉਹ ਮੋਢਾ ਆ ਵੇਖ, ਤੇਰੇ ਬੇੜੇ ਦਾ ਜੋ ਨਿਸ਼ਾਨ ਹੈ ਮੇਰੇ ਮੋਢੇ ਤੇ ਅਜੇ ਵੀ ਮੌਜੂਦ ਹੈ। ਤਾਂ ਮੱਖਣ ਸ਼ਾਹ ਲੁਬਾਣੇ ਨੇ ਬਾਹਰ ਨਿਕਲ ਕੇ ਕੋਠੇ ਤੇ ਚੜ੍ਹ ਕੇ ਗੁਰੂ ਲਾ ਦੋਹਰੇ, ਗੁਰੂ ਲਾ ਦੋਹਰੇ ਜ਼ੋਰ ਜ਼ੋਰ ਦੀ ਪੱਲੂ ਫੇਰ ਕੇ ਆਖਿਆ, ਭਾਵ ਅਸਲੀ ਗੁਰੂ ਲੱਭ ਗਿਆ। ਫਿਰ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਦੀ ਇੱਛਾ ਜ਼ਾਹਰ ਕੀਤੀ ਤਾਂ ਮੱਖਣ ਸ਼ਾਹ ਲੁਬਾਣਾ ਦਾ ਨਾਲ ਲੈਨ ਲਸ਼ਕਰ ਵੀ ਨਾਲ ਸੀ। ਉਹ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇ, ਜਿੱਥੇ ਉਸ ਟਾਈਮ ਦੇ ਪੁਜਾਰੀਆਂ ਨੇ ਕਿਵਾੜ ਬੰਦ ਕਰ ਲਏ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਰਸ਼ਨ ਨਹੀਂ ਕਰਨ ਦਿੱਤੇ, ਦਰਸ਼ਨਾਂ ਤੋਂ ਵਾਂਝੇ ਰੱਖਿਆ। ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜੋ ਥੜਾ ਸਾਹਿਬ ਹੈ, ਜਿੱਥੇ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਜੀ ਦੇ ਨਾਲ ਗੁਰਦੁਆਰਾ ਸ੍ਰੀ ਥੜਾ ਸਾਹਿਬ ਸੁਸ਼ੋਭਿਤ ਹੈ, ਉੱਥੇ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ ਤਾਂ ਇਸ ਪਿੰਡ ਵੱਲੇ ਨੂੰ ਚਾਲੇ ਪਾ ਦਿੱਤੇ। ਰਸਤੇ ਵਿੱਚ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਰੁਕ ਕੇ ਦਮ ਲਿਆ। ਉੱਥੇ ਅੱਜ ਕੱਲ੍ਹ ਗੁਰਦੁਆਰਾ ਦਮਦਮਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ ਹੈ। ਉੱਥੋਂ ਚੱਲ ਕੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਡ ਵੱਲੇ ਦੇ ਹੀ ਇੱਕ ਖੇਤਾਂ ਵਿੱਚ ਪਹੁੰਚੇ ਤਾਂ ਉੱਥੇ ਮਾਤਾ ਹਰੋ ਜੀ ਦੇ ਨਾਲ ਮੇਲ ਹੋਇਆ। ਮਾਤਾ ਹਰੋ ਜੀ ਜੋ ਕਿ ਆਪਣੇ ਹਾਲੀਆਂ ਵਾਸਤੇ ਲੰਗਰ ਪ੍ਰਸ਼ਾਦਾ ਲੈ ਕੇ ਗਏ ਸਨ, ਉਹਨਾਂ ਨੇ ਲੰਗਰ ਪ੍ਰਸ਼ਾਦਾ ਛਕਣ ਦੀ ਇੱਛਾ ਪ੍ਰਗਟ ਕੀਤੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਕਿ ਨਹੀਂ ਮਾਤਾ ਜੀ, ਨਹੀਂ ਬੀਬੀ ਜੀ, ਤੁਸੀਂ ਉਹਨਾਂ ਹਾਲੀਆਂ ਨੂੰ ਪ੍ਰਸ਼ਾਦਾ ਛਕਾਓ ਜੋ ਸਵੇਰ ਦੇ ਹਲ ਚਲਾ ਰਹੇ ਹਨ। ਤਾਂ ਮਾਤਾ ਹਰੋ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਾਲ ਲੈ ਕੇ ਇਸ ਪਿੰਡ ਵੱਲੇ ਨੂੰ ਆਏ, ਜਿੱਥੇ ਉਹਨਾਂ ਦਾ ਮਾਤਾ ਹਰੋ ਦਾ ਘਰ ਸੀ। ਤੇ ਉਸ ਜਗ੍ਹਾ ਤੇ, ਜਿਸ ਜਗ੍ਹਾ ਤੇ ਮੇਲ ਹੋਇਆ, ਉੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਗੁਰਿਆਣਾ ਸਾਹਿਬ, ਜੋ ਕਾਰ ਸੇਵਾ ਸੰਤ ਬਾਬਾ ਅਜੈਬ ਸਿੰਘ ਜੀ ਗੁਰੂ ਕੇ ਬਾਗ ਵਾਲੇ ਚਲਵਾ ਰਹੇ ਹਨ, ਉਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਸੇਵਾਵਾਂ ਚੱਲ ਰਹੀਆਂ ਹਨ। ਤੇ ਮਾਤਾ ਜੀ ਜਦੋਂ ਉਹਨਾਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਨੂੰ ਉਹ ਲੈ ਕੇ ਆਪਣੇ ਪਿੰਡ ਵੱਲੇ ਕੱਚੇ ਕੋਠੇ ਵਿੱਚ ਪਹੁੰਚੀ ਤਾਂ ਉੱਥੇ ਮਾਤਾ ਜੀ ਨੇ ਬਹੁਤ ਹੀ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦੀ ਆਓ ਭਗਤ ਕੀਤੀ। ਤਾਂ ਗੁਰੂ ਮਹਾਰਾਜ ਜੀ ਨੇ ਖੁਸ਼ ਹੋ ਕੇ ਮਾਤਾ ਜੀ ਨੂੰ ਵੀ, ਪਿੰਡ ਵੱਲੇ ਨੂੰ ਵੀ ਵਰ ਦਿੱਤੇ। ਤੇ ਉਸ ਤੋਂ ਅੰਮ੍ਰਿਤਸਰ ਦੀਆਂ ਮਾਈਆਂ ਪਹੁੰਚ ਕੇ ਮਾਤਾ ਜੀ ਕੋਲ ਭੁੱਲ ਬਖਸ਼ਾਉਣ ਵਾਸਤੇ ਆਈਆਂ ਤਾਂ ਗੁਰੂ ਮਹਾਰਾਜ ਜੀ ਨੂੰ ਵਾਪਸ ਜਾਣ ਵਾਸਤੇ ਕਿਹਾ ਤਾਂ ਗੁਰੂ ਮਹਾਰਾਜ ਨੇ ਆਖਿਆ, ਵਾਪਸੀ ਨਹੀਂ, ਹੁਣ ਅਗਾਂਹ ਦੇ ਚਾਲੇ ਪਾਉਣੇ ਹਨ, ਵਾਪਸ ਨਹੀਂ। ਤਦ ਗੁਰੂ ਮਹਾਰਾਜ ਜੀ ਨੇ ਉਹਨਾਂ ਮਾਈਆਂ ਦੇ ਪ੍ਰਥਾਏ ਜੋ ਬਚਨ ਬੋਲੇ, ਉਹ ਮਾਈਆਂ ਰੱਬ ਰਜਾਈਆਂ, ਭਗਤੀ ਲਾਈਆਂ, ਵੱਲਾ ਗੁਰੂ ਦਾ ਗੱਲਾ। ਸੋ ਉਹਨਾਂ ਮਹੰਤਾਂ ਵਾਸਤੇ ਗੁਰੂ ਮਹਾਰਾਜ ਜੀ ਨੇ ਕਿਹਾ, ਨਹਿ ਮਸੰਦ ਤੁਮ ਅੰਮ੍ਰਿਤ ਸਰੀਐ, ਤ੍ਰਿਸ਼ਨਾ ਗੰਤੇ ਅੰਤਰ ਸੜੀਏ। ਉਹਨਾਂ ਮਹੰਤਾਂ ਵਾਸਤੇ ਇਹ ਗੁਰੂ ਮਹਾਰਾਜ ਜੀ ਨੇ ਜੋ ਚੰਦ ਸ਼ਬਦ ਸਨ ਉਹ ਪ੍ਰਗਟ ਕੀਤੇ, ਜੋ ਕਿ ਇੱਕ ਅਤਕਥਨੀ ਤੇ ਗਲਤ ਗੱਲ ਹੈ। ਜੇ ਜੋ ਵੀ ਜਿਸ ਨੂੰ ਨਹੀਂ ਪਤਾ ਇਤਿਹਾਸ ਦਾ, ਉਹ ਕਹਿ ਦਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਅੰਬਰਸਰੀਏ ਅੰਦਰ ਸੜੀਏ।
ਇਹ ਕਿਤੇ ਵੀ ਨਹੀਂ ਕਿਹਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਆਪਣਾ ਅਵਤਾਰ ਜਨਮ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਹੀ ਹੈ। ਇਸ ਕਰਕੇ ਗੁਰੂ ਮਹਾਰਾਜ ਇਹੋ ਜਿਹੇ ਨਾਂ ਤਾਂ ਕਿਤੇ ਵੀ ਇਤਿਹਾਸ ਦੇ ਵਿੱਚ ਨਹੀਂ ਆਉਂਦਾ ਕਿ ਉਹਨਾਂ ਨੇ ਇਹੋ ਜਿਹੇ ਸ਼ਬਦ ਵਰਤੇ ਹੋਣ। ਉਹਨਾਂ ਮਸੰਦਾਂ ਨੂੰ ਕਿਹਾ, ਜੋ ਕਿ ਉੱਥੇ ਮਸੰਦ ਸਨ, ਉਹਨਾਂ ਵਾਸਤੇ ਵਰਤੇ ਸਨ ਇਹ ਸ਼ਬਦ ਕਿ ਤੁਸੀਂ ਹਮੇਸ਼ਾ ਤ੍ਰਿਸ਼ਨਾ ਦੀ ਅੱਗ ਵਿੱਚ ਜਲੋਗੇ, ਕਦੀ ਵੀ ਸੁੱਖ ਨਹੀਂ ਪਾਓਗੇ, ਸਾਨੂੰ ਦਰਸ਼ਨਾਂ ਤੋਂ ਵਾਂਝੇ ਰੱਖਿਆ। ਸੋ ਇਹ ਪਾਵਨ ਪਵਿੱਤਰ ਸਥਾਨ ਸ੍ਰੀ ਕੋਠਾ ਸਾਹਿਬ, ਜਿੱਥੋਂ ਦਾ ਮੇਲਾ।